ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣਾ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਇੱਕ ਬਹੁਤ ਅਹਿਮ ਮੁੱਦੇ ਦੇ ਉੱਪਰ ਕਰਨੀ ਹੈ, ਜਿਹੜਾ 3-4 ਦਿਨਾਂ ਤੋਂ, ਤਕਰੀਬਨ 7-8 ਦਿਨਾਂ ਤੋਂ ਲਾ ਲਓ ਤੁਸੀਂ, YouTube ਦੇ ਉੱਪਰ ਵੀ ਮਤਲਬ ਕਿ ਇਹਦੇ ਉੱਤੇ ਚਰਚਾ ਹੁੰਦੀ ਰਹਿੰਦੀ ਆ, ਜਾਂ ਜਿੱਦਾਂ ਆਪਾਂ ਕਹਿ ਦਈਏ ਹਰ ਇੱਕ ਬੰਦੇ ਦੇ ਮਨ 'ਚ ਡਰ ਬੈਠ ਜਾਂਦਾ ਉਹ ਚੀਜ਼ ਦਾ ਫਿਰ। ਤੇ ਆਪਾਂ ਕਿਸਾਨ ਵੀਰੋ ਅੱਜ ਤੁਹਾਡੇ ਨਾਲ ਗੱਲਬਾਤ ਕਰਨੀ ਜਿਹੜੀ ਕਣਕ ਵਾਲੀ ਮੱਕੀ ਆਪਾਂ ਬੀਜ ਦਿਆਂਗੇ ਇਹਦੇ ਬਾਰੇ ਵਿੱਚ ਵੀ ਇਹ ਬੀਜਣੀ ਚਾਹੀਦੀ ਆ ਜਾਂ ਨਹੀਂ ਚਾਹੀਦੀ, ਕਿਹਨੂੰ ਬੀਜਣੀ ਚਾਹੀਦੀ, ਇਹਦਾ ਕਿੰਨਾ ਕੁ ਫਾਇਦਾ ਕਿੰਨਾ ਕੁ ਨੁਕਸਾਨ ਆ ਤੇ ਕਿਹੜੇ ਵਾਹਣਾਂ ਦੇ ਵਿੱਚ ਆਪਾਂ ਨੂੰ ਬੀਜਣੀ ਚਾਹੀਦੀ ਆ, ਜਾਂ ਇਹਦੇ ਆਧਾਰ 'ਤੇ ਆਪਾਂ ਇਹਨੂੰ ਕਮਾਈ ਦਾ ਸਾਧਨ ਨਾ ਬਣਾਈਏ ਜਾਂ ਇਹਦੇ ਆਧਾਰ 'ਤੇ ਆਪਾਂ ਕੋਈ ਕਮਾਈ ਨਾ ਕਰੀਏ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਨੀਆਂ ਨੇ। ਕਿਸਾਨ ਵੀਰੋ, ਵੀਡੀਓ ਨਾਲ ਜੁੜੇ ਜ਼ਰੂਰ ਰਹੋ। ਕਿਸਾਨ ਵੀਰੋ ਦੇਖੋ, ਆਪਣੇ ਬਹੁਤ ਰਿਸਪੈਕਟਡ ਯੂਟਿਊਬਰ ਨੇਗੇ ਜਿਨ੍ਹਾਂ ਨੇ ਵੀਡੀਓ ਵਗੈਰਾ ਪਾਈਆਂ ਨੇਗੀਆਂ। ਦੇਖੋ, ਆਪਾਂ ਉਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਐਗਰੀ ਕਰਦੇ ਹਾਂ। ਜਿੱਦਾਂ ਬਾਈ ਚਰਨਜੀਤ ਨੇ ਪਾਈ ਸੀਗੀ ਜਾਂ ਸਾਡਾ ਕਿਸਾਨ ਚੈਨਲ ਵਾਲੇ ਵੀਰ ਨੇ ਪਾਈ ਸੀਗੀ, ਵੱਡੇ ਯੂਟਿਊਬਰ ਨੇ, ਦੇਖੋ ਉਹਨਾਂ ਦੇ ਤਜਰਬੇ ਬਹੁਤ ਵੱਡੇ ਨੇ। ਤੇ ਬਾਕੀ ਡਾਕਟਰ ਗੁਰਵਿੰਦਰ ਸਿੰਘ ਬਰਾੜ ਨੇ ਪਾਈ ਸੀ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਅੱਜ ਉਸੇ ਮੁੱਦੇ ਦੇ ਉੱਪਰ ਆਪਾਂ ਚਰਚਾ ਕਰਨੀ ਹੈ ਵੀ ਉਹ ਕਿ ਮੰਨ ਕੇ ਚਲੋ ਉਹਨਾਂ ਦੇ ਤਜਰਬੇ ਬਿਲਕੁਲ ਸਹੀ ਨੇ, ਪਰ ਕਿਤੇ ਨਾ ਕਿਤੇ ਆ ਕੇ ਜ਼ਿਮੀਂਦਾਰ ਆ ਜਿਹੜਾ ਉਹ ਮੁਸੀਬਤ ਦੇ ਵਿੱਚ ਫਸ ਜਾਂਦਾ ਜਾਂ ਉਹਦੀ ਕੋਈ ਮਜਬੂਰੀ ਬਣ ਜਾਂਦੀ ਹੈ ਇਹੋ ਜਿਹੀਆਂ ਫਸਲਾਂ ਬੀਜਣ ਦੀ। ਮੈਂ ਤੁਹਾਡੇ ਨਾਲ ਤਾਂ ਹੀ ਵਿਚਾਰ ਸਾਂਝੇ ਕਰਨ ਵਾਸਤੇ ਅੱਜ ਇਹ ਵੀਡੀਓ ਪਾ ਰਿਹਾ। ਦੇਖੋ ਵੀਰੇ, ਆਪਣਾ ਧਰਤੀ, ਹਵਾ, ਪਾਣੀ ਇਹ ਆਪਾਂ ਨੂੰ ਬਹੁਤ ਜ਼ਰੂਰੀ ਨੇਗੇ। ਖਾਸ ਕਰਕੇ ਪਾਣੀ ਆਪਾਂ ਨੂੰ ਜਿੰਦਾ ਰਹਿਣ ਲਈ ਸਭ ਤੋਂ ਜ਼ਰੂਰੀ ਹੈ। ਇਹ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਮੱਕੀ ਆ ਜਿਹੜੀ ਉਹ ਪਾਣੀ ਬਹੁਤ ਜ਼ਿਆਦਾ ਲੈਂਦੀ ਆ। ਤੇ ਦੂਜੇ ਨੰਬਰ 'ਤੇ ਵੀ ਮੱਕੀ ਆ ਜਿਹੜੀ ਇਹ ਹੈਵੀ ਫੀਡਰ ਫਸਲ ਹੈ। ਇਹ ਮੈਂ ਤੁਹਾਡੇ ਵਾਸਤੇ ਤਾਂ ਵੀਡੀਓ ਪਾਉਣਾ ਕਿਸਾਨ ਵੀਰੋ, ਕਿਉਂਕਿ ਜਿਹੜੇ ਕਿਸਾਨ ਵੀਰ ਕਈ ਸਾਲਾਂ ਤੋਂ ਲਗਾਤਾਰ ਬੀਜਦੇ ਆ ਰਹੇ ਨੇ ਉਹਨਾਂ ਦੇ ਵੀ ਮੈਂ ਫੀਡਬੈਕ ਲਏ ਨੇ ਤੇ ਇੱਕ ਕਿਸਾਨ ਵੀਰ ਨਾਲ ਮੈਂ ਤੁਹਾਡੀ ਗੱਲਬਾਤ ਵੀ ਕਰਵਾਉਂਗਾ 2-4 ਦਿਨ ਦੇ ਵਿੱਚ ਵਿੱਚ। ਉਹਨੂੰ ਲਗਾਤਾਰ 5 ਸਾਲ ਹੋ ਗਏ ਵੀ ਉਹ ਕਿਵੇਂ ਮੱਕੀ ਲੈਂਦਾ, ਕਿਵੇਂ ਆਪਣੇ ਖੇਤ ਦੀ ਸਾਂਭ ਸੰਭਾਲ ਕਰਦਾ। ਤਾਂ ਕਿਸਾਨ ਵੀਰੋ, ਜਿਹੜੀ ਆਪਣੀ ਮੱਕੀ ਦੀ ਫਸਲ ਹੈ ਇਹ ਇੱਕ ਬਹੁਤ ਵੱਡੀ ਹੈਵੀ ਫੀਡਰ ਫਸਲ ਹੈ, ਜਿੰਨਾ ਆਪਣੀਆਂ ਸਾਲ ਦੀਆਂ ਮੰਨ ਕੇ ਚਲੋ ਦੋ ਫਸਲਾਂ ਖੇਤ ਨੂੰ ਖਿੱਚਦੀਆਂ ਨੇ, ਇਕੱਲੀ ਖਿੱਚੀ ਜਾਂਦੀ ਹੈ। ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ ਤੇ ਪਾਣੀ ਵੀ ਬਹੁਤ ਲੈਂਦੀ ਆ। ਪਰ ਮਜਬੂਰੀ ਕੀ ਬਣਦੀ ਆ ਕਿਸਾਨ ਵੀਰੋ? ਦੇਖੋ, ਆਪਾਂ ਵੀ ਇੱਕ ਕਿਸਾਨ, ਆਪਾਂ ਕਿਸਾਨਾਂ ਦੇ ਵਿੱਚ ਹੀ ਵਿਚਰਦੇ ਹਾਂ। ਦੇਖੋ, ਜਦੋਂ ਆਪਾਂ ਕਿਸਾਨ ਵੀਰੋ ਕੋਈ ਮੰਨ ਕੇ ਚਲੋ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਆ, ਦੇਖੋ ਬਾਹਰ ਨੂੰ ਬਹੁਤ ਪ੍ਰੇਰਿਤ ਆ ਵੀ ਮੈਂ ਬਾਹਰ ਜਾਣਾ, ਫੋਰਨ ਕੰਟਰੀ ਜਾਣ ਨੂੰ ਬਹੁਤ ਪ੍ਰੇਰਿਤ ਨੇ। ਪਰ ਜਿਹੜੇ ਕਿਸਾਨ ਵੀਰ ਉਰੇ ਰਹਿੰਦੇ ਨੇ, ਉਹਨਾਂ ਦਾ ਡੇਅਰੀ ਫਾਰਮਿੰਗ ਧੰਦੇ ਦੇ ਨਾਲ ਜੁੜਨ ਦਾ ਮਕਸਦ ਹੀ ਸਿਰਫ, ਜਾਂ ਜਿੱਦਾਂ ਕਹਿੰਦੇ ਜੋੜਨ ਵਾਲੀ ਚੀਜ਼ ਹੀ ਸਿਰਫ ਸਾਈਲੇਜ ਹੈ। ਦੇਖੋ ਕਿਸਾਨ ਵੀਰੋ, ਹੁਣ ਜਿਹੜਾ ਆਪਾਂ ਸਾਈਲੇਜ ਪਾਉਣੇ ਆ, ਉਹ ਜਿਵੇਂ ਹੁਣ ਕਿਸੇ ਨੇ 20 ਪਸ਼ੂ ਰੱਖ ਲਏ, ਕਿਸੇ ਨੇ 30 ਪਸ਼ੂ ਰੱਖ ਲਏ, ਤਾਂ ਹੁਣ ਜੇ ਉਹ ਪਸ਼ੂਆਂ ਦੇ ਉੱਪਰ ਲੇਬਰ ਰੱਖੂਗਾ, ਦੋ ਦੋ ਬੰਦੇ ਰੱਖੂਗਾ ਚਾਰਾ ਕੱਟ ਕੇ ਲਿਆਉਣ ਵਾਸਤੇ ਜਾਂ ਕੋਈ ਹੋਰ ਕੰਮਾਂ ਵਾਸਤੇ, ਤਾਂ ਉਹਦਾ ਜਿਹੜਾ ਖਰਚਾ ਕਿਸਾਨ ਵੀਰੋ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਆਮਦਨੀ ਆ ਜਿਹੜੀ ਉਹ ਘਟ ਜਾਂਦੀ ਆ। ਤੇ ਜੇ ਉਹ ਕਿਸਾਨ ਵੀਰੋ ਪਰਚੇਜ਼ ਕਰਕੇ ਮੱਕੀ ਦਾ ਸਾਈਲੇਜ ਪਾਊ, ਤਾਂ ਵੀ ਉਹਦਾ ਖਰਚਾ ਜਿਹੜਾ ਬਹੁਤ ਜ਼ਿਆਦਾ ਵੱਧ ਜਾਣਾ, ਕਿਉਂਕਿ ਨਾਰਮਲੀ ਆਪਾਂ ਦੇਖਣਾ 250 ਤੋਂ 300 ਰੁਪਏ ਕੁਆਂਟਲ ਆਪਾਂ ਨੂੰ ਸਾਈਲੇਜ ਮਿਲਦਾ। ਤੇ ਜੇ ਕਿਸਾਨ ਵੀਰੋ ਤੁਸੀਂ ਫੁੱਲ ਜ਼ੋਰ ਲਾ ਕੇ ਮੱਕੀ ਕਰੋਗੇ ਵੀ 10ਵੇਂ ਦਿਨ ਸਪਰੇਅ, ਤਾਕਤ ਵਾਲੀਆਂ ਸਪਰੇਹਾਂ, ਕੱਖਾਂ ਵਾਲੀਆਂ ਸਪਰੇਹਾਂ, ਡੈਲੀਗੇਟ ਵਰਗੀਆਂ ਸਪਰੇਹਾਂ ਕਰਕੇ ਵੀ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ 20 ਤੋਂ ਲੈ ਕੇ 22,000 ਰੁਪਏ ਇੱਕ ਏਕੜ 'ਤੇ ਖਰਚਾ ਆਉਂਦਾ। ਵਿੱਚੇ ਕਿਸਾਨ ਵੀਰੋ ਤੁਹਾਡਾ ਵਢਾਈ ਆ ਗਈ, ਵਿੱਚੇ ਬਿਜਾਈ ਆ ਗਈ। ਮੇਰਾ ਨੋਟ ਕਰਿਆ ਹੋਇਆ ਖਰਚਾ, ਕਿਉਂਕਿ ਮੈਨੂੰ ਵੀ 3 ਸਾਲ ਹੋ ਗਏ ਬੀਜਦੇ ਨੂੰ। ਤਾਂ ਕਿਸਾਨ ਵੀਰੋ ਉਹ ਆਪਾਂ ਨੂੰ ਤਕਰੀਬਨ ਤੋਂ ਤਕਰੀਬਨ ਰੁਪਈਆ 1.25 ਰੁਪਈਏ ਕਿਲੋ ਜਾਂ 125 ਰੁਪਏ ਕੁਇੰਟਲ ਆਪਣੇ ਟੋਏ ਦੇ ਵਿੱਚ ਝਾਰ ਪੈ ਜਾਂਦਾ। ਤੇ ਗੱਲ ਆ ਗਈ ਕਿਸਾਨ ਵੀਰੋ ਹੁਣ ਮਜਬੂਰੀ ਦੀ। ਹੁਣ ਇਹਨਾਂ ਦੀ ਮਜਬੂਰੀ ਬਣ ਗਈ ਸਾਈਲੇਜ ਪਾਉਣਾ ਵੱਡੇ ਫਾਰਮਰਾਂ ਦੀ, ਤੇ ਫਿਰ ਪਿੱਛੇ ਭੇਡ ਚਾਲ ਗਈ ਚੱਲੀ ਹੈ, ਜਿਹਦੇ ਕੋਲ ਦੋ ਡੰਗਰ ਨੇ, ਤਿੰਨ ਡੰਗਰ ਨੇ, ਉਹ ਸਾਈਲੇਜ ਪਾਉਂਦੇ ਨੇ। ਤੇ ਉਹਨਾਂ ਨੂੰ ਕੋਈ ਖਾਸ ਨਾ ਪਾਲਣ ਪੋਸ਼ਣ ਦਾ ਪਤਾ, ਨਾ ਉਹਨਾਂ ਨੂੰ ਮੱਕੀ ਦੀ ਸਾਂਭ ਸੰਭਾਲ ਦਾ ਪਤਾ, ਤੇ ਉਹ ਦੁੱਗਣਾ ਮੱਕੀ ਦੇ ਉੱਪਰ ਖਰਚਾ ਕਰਦੇ ਨੇ, ਦੁੱਗਣਾ ਪਾਣੀ ਲਾ ਦਿੰਦੇ ਨੇ। ਤੇ ਕਿਸਾਨ ਵੀਰੋ ਉਹਨਾਂ ਨੇ ਸਿਰਫ ਇੱਕ ਵਿਹਲੇ ਰਹਿਣ ਦੇ ਮਾਰਿਆਂ ਨੇ ਇਹ ਚੀਜ਼ ਆ ਜਿਹੜੀ ਇਹਨੂੰ ਤਰਜੀਹ ਦੇ ਲਈ। ਹੁਣ ਦੇਖੋ ਕਿੱਲੇ ਕਿੱਲੇ, 2-2 ਕਿੱਲੇ ਅਗਲਾ ਬੀਜ ਲੈਂਦਾ ਗਾ, ਮੋਟਰਾਂ ਨਹੀਂ ਖੜ੍ਹਦੀਆਂ। ਮਤਲਬ ਕਿ ਝੋਨੇ ਨਾਲੋਂ ਵੱਧ ਪਾਣੀ ਆਪਾਂ ਸਾਈਲੇਜ 'ਤੇ ਲਾਈ ਜਾਂਦੇ ਹਾਂ, ਮੱਕੀ 'ਤੇ ਲਾਈ ਜਾਂਦੇ ਹਾਂ। ਉਹਦਾ ਕਿਸਾਨ ਵੀਰੋ ਕੋਈ ਵੀ ਫਾਇਦਾ ਨਹੀਂ, ਭੇਡ ਚਾਲ ਆ ਬਿਲਕੁਲ। ਜਿਹੜੇ ਹੁਣ ਕਿਸਾਨ ਵੀਰ ਕੋਲੇ 15-20 ਪਸ਼ੂ ਨੇ, 30 ਪਸ਼ੂ ਨੇ, ਜਿਹੜਾ ਇਕੱਲਾ ਕੰਮ ਕਰਨ 'ਚ ਇੰਟਰਸਟ ਰੱਖਦਾ, ਉਹਦੇ ਲਈ ਇਹ ਚੀਜ਼ ਵਧੀਆ।
ਤੇ ਇੱਕ ਕਿਸਾਨ ਵੀਰਾਂ ਨੇ ਵਿੱਚ ਕੰਮ ਤੋਰ ਰੱਖਿਆ ਗਾ, ਉਹ ਮੱਕੀ ਬੀਜਦੇ ਨੇ, ਮੱਕੀ ਬੀਜ ਕੇ ਉਹਨੂੰ ਟਾਲ 'ਤੇ ਛਿੱਟ ਕੇ ਉਦੋਂ ਬਾਅਦ ਉਹ ਫਸਲ ਬੀਜ ਲੈਂਦੇ ਨੇ। ਤਾਂ ਕਿਸਾਨ ਵੀਰੋ, ਇਹਦੇ 'ਚੋਂ ਕੁਝ ਪੱਲੇ ਨਹੀਂ ਪੈਂਦਾ ਤੁਹਾਡੇ। ਜੇ ਤੁਸੀਂ 15-10 ਹਜ਼ਾਰ ਰੁਪਈਆ ਵੀ ਕਿੱਲੇ ਦਾ ਮੱਕੀ 'ਚੋਂ ਬਚਾ ਜਾਓਗੇ, ਤਾਂ ਤੁਹਾਡੀ 10,000 ਰੁਪਈਆ ਜੀਰੀ ਮੰਨ ਕੇ ਝੋਨਾ ਤੁਹਾਡਾ ਉੱਪਰੋਂ ਖਰਚਾ ਖਾ ਜੂ ਹੋਣ ਵਾਸਤੇ, ਖੇਤ ਦੀ ਗੱਲ ਨਹੀਂ ਰਹਿੰਦੀ। ਉਹ ਤਾਂ ਇਹ ਕੰਮ 'ਚ ਵੜੋ ਹੀ ਨਾ। ਤੇ ਹੁਣ ਗੱਲ ਆ ਜਾਂਦੀ ਹੈ ਕਿਸਾਨ ਵੀਰੋ ਵੀ ਮੱਕੀ ਕੰਨੀ ਕਿਉਂ ਭੱਜਦੇ ਨੇ? ਕਿਉਂਕਿ ਕਿਸਾਨ ਵੀਰੋ ਦੇਖੋ, ਹੋਰ ਫਸਲਾਂ ਵੀ ਆਉਂਦੀਆਂ ਨੇ, ਪਰ ਉਹਨਾਂ ਦਾ ਜਿਹੜਾ ਮਤਲਬ ਕਿ ਮੁਕਾਬਲਾ ਉਹ ਮੱਕੀ ਦੇ ਬਰਾਬਰ ਨਹੀਂ ਹੈਗਾ। ਚਾਰ ਲਈ ਹੋਰ ਵੀ ਆਉਂਦੀਆਂ ਨੇਗੀਆਂ ਜਿੱਦਾਂ ਉਹ, ਪਰ ਉਹਨਾਂ ਨਾਲ ਕਿਸਾਨ ਵੀਰਾਂ ਨੇ ਤਜਰਬੇ ਵੀ ਕਰ ਕਰ ਦੇਖੇ ਹੋਏ ਨੇ, ਉਹਨਾਂ ਦਾ ਕੋਈ ਇੰਨਾ ਖਾਸ ਮੁਕਾਬਲਾ ਮੱਕੀ ਦੇ ਨਾਲ ਨਹੀਂ ਹੁੰਦਾ। ਪਰ ਗੱਲ ਆਹ ਕਿਸਾਨ ਵੀਰੋ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦਾ, ਆਪਣੇ ਏਰੀਏ ਦਾ ਕਿਸਾਨ ਵੀਰ ਹੈ, ਆਪਣਾ ਗੁਆਂਢੀ ਕਿਸਾਨ ਵੀਰ ਹੈ, ਖੇਤ ਦੇ ਨਾਲ ਖੇਤ ਵਾਲਾ, 5 ਸਾਲ ਹੋ ਗਏ ਮੱਕੀ ਬੀਜਦੇ ਨੂੰ। ਉਹਦੇ ਸਭ ਤੋਂ ਪਹਿਲਾ ਕੰਮ ਕੀ ਕਰਿਆ? ਆਪਣੀ ਜ਼ਮੀਨ ਦਾ ਜਿਹੜਾ ਔਰਗੈਨਿਕ ਮੈਟਰ ਆ, ਕਾਰਬਨ ਮੰਨ ਕੇ ਜ਼ਮੀਨ ਦੇ ਵਿੱਚ ਆਪਣੀ ਜਿੰਨੀ ਪਰਾਲੀ ਖਾਦ ਆ, ਸਾਰੀ ਉਹ ਪ੍ਰੋਪਰ ਰੱਖ ਰਿਹਾ। ਸਾਰਾ ਝੋਨੇ ਦੀ ਖਾਦ ਵਿੱਚ, ਸਾਰੀ ਕਣਕ ਦੀ ਖਾਦ ਵਿੱਚ, ਮੰਨ ਕੇ ਪਰਾਲੀ ਸਾਰੀ ਵਿੱਚ ਪਾਉਂਦਾ, ਦੇਸੀ ਰੇਹ ਲਹਿਦਾ ਪਾ ਰਿਹਾ ਜ਼ਮੀਨ ਦੇ ਵਿੱਚ। ਤਾਂ ਉਹਦੀ ਜ਼ਮੀਨ ਕਿਸਾਨ ਵੀਰੋ 3-5 ਸਾਲਾਂ ਤੋਂ ਲਗਾਤਾਰ ਮੱਕੀ ਤੇ ਤਿੰਨ ਫਸਲਾਂ ਦੇ ਰਹੀ ਹੈ। ਜੇ ਤੁਸੀਂ ਇੱਕੇ ਖੇਤ ਨੂੰ ਬਿਨਾਂ ਪਰਾਲੀ ਮੰਨ ਕੇ ਵਾਹੇ ਮੱਕੀ ਬੀਜਣ ਲੱਗ ਜਾਓ, ਤਾਂ ਤੀਜੇ ਸਾਲ ਨੂੰ ਤੁਹਾਡੇ ਖੇਤ 'ਚੋਂ ਫਸਲ, ਤੀਜੇ ਚੌਥੇ ਸਾਲ ਨੂੰ ਫਸਲ ਹੋਣੋਂ ਹਟਾ ਦਿੰਦੀ ਹੈ ਇਹ ਚੀਜ਼, ਇੰਨਾ ਖੇਤ ਚੂਸ ਦਿੰਦੀ ਹੈ। ਤਾਂ ਉਹ ਕਿਸਾਨ ਵੀਰੋ ਪਰਾਲੀ ਅਹਿਮ ਰੋਲ ਨਿਭਾ ਰਹੀ ਆ ਉਹਦੇ ਖੇਤ ਦੇ ਵਿੱਚ। ਤਾਂ ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿਸਾਨ ਵੀਰੋ, ਦੇਖੋ ਜਿਹੜੀਆਂ ਉਹਨਾਂ ਨੇ ਵੀਰਾਂ ਨੇ ਗੱਲਾਂ ਕਹੀਆਂ ਨੇ ਬਿਲਕੁਲ ਸਹੀ ਨੇ। ਭੇਡ ਚਾਲ ਨਾ ਕਰੋ, ਜਿਹਦੀ ਮਜਬੂਰੀ ਆ ਉਹ ਇਹ ਚੀਜ਼ ਕੰਨੀ ਨੂੰ ਜਾਓ, ਜਿਹਦੀ ਕੋਈ ਮਜਬੂਰੀ ਨਹੀਂ ਹੈਗੀ, ਸ਼ੌਂਕ ਵਾਸਤੇ ਇੱਕ ਦੋ ਡੰਗਰਾਂ ਵਾਸਤੇ ਪਾ ਰਹੇ ਹੋ, ਕਿਉਂਕਿ ਕਿਸਾਨ ਵੀਰੋ ਉਹਨਾਂ ਦਾ ਤਾਂ ਜਿਹੜਾ ਦੋ ਡੰਗਰਾਂ ਨੂੰ ਸਾਈਲੇਜ ਪਾਉਂਦਾ, ਪਾਉਣ ਤੋਂ ਵੱਧ ਉਹਨਾਂ ਦਾ ਸਾਈਲੇਜ ਖਰਾਬ ਹੋ ਜਾਂਦਾ, ਉਹਨਾਂ ਦਾ ਤਾਂ ਕੁਝ ਵੀ ਪੱਲੇ ਨਹੀਂ ਪੈਂਦਾ। ਤਾਂ ਕਿਸਾਨ ਵੀਰੋ, ਇਹ ਗੱਲਾਂ ਮੇਰੀਆਂ ਪੱਲੇ ਬੰਨਿਓ, ਗੱਲਾਂ 'ਤੇ ਗੌਰ ਕਰਿਓ, ਭੇਡ ਚਾਲ 'ਚ ਨਾ ਪਵੋ। ਜਿਹਦੇ ਕੋਲ 20 ਡੰਗਰ ਨੇ, 25 ਡੰਗਰ ਨੇ, ਉਹ ਇਹ ਚੀਜ਼ਾਂ ਨੂੰ ਕਰ ਸਕਦਾ ਹੈ, ਜ਼ਰੂਰੀ ਨੇ ਉਹਦੇ ਲਈ। ਦੂਜੇ ਨਾ ਇੱਧਰ ਨੂੰ ਤੁਰੋ, ਪੰਜਾਬ ਦਾ ਬੇੜਾ ਆਪਾਂ ਗਰਕ ਨਾ ਕਰੀਏ। ਤੇ ਇੱਕ ਗੱਲ ਹੋਰ ਹੈ ਕਿਸਾਨ ਵੀਰੋ, ਜਿਹੜੇ ਖੇਤਾਂ ਦੇ ਵਿੱਚ ਤੁਹਾਡੇ ਨਹਿਰੀ ਪਾਣੀ, ਸੂਇਆਂ ਦੇ ਪਾਣੀ ਲੱਗਦੇ ਨੇ, ਤੁਹਾਡੇ ਖੇਤਾਂ ਦੇ ਵਿੱਚ ਸੂਆ ਉਹਨਾਂ ਟਾਈਮਾਂ ਦੇ ਵਿੱਚ ਆ ਰਿਹਾ ਮੱਕੀ ਪਾਲਣ ਵੇਲੇ, ਫੇਰ ਤੁਸੀਂ ਫੈਸਲਾ ਲੈ ਸਕਦੇ ਹੋ, ਪਰ ਧਰਤੀ ਹੇਠਲੇ ਪਾਣੀ ਨੂੰ ਬਰਬਾਦ ਨਾ ਕਰੋ।
ਕਿਉਂਕਿ ਕਿਸਾਨ ਵੀਰੋ ਇੰਨਾ ਕੁ ਜ਼ਿਆਦਾ ਮੱਕੀ ਪਾਣੀ ਲੈਂਦੀ ਆ। ਤੇ ਇੱਕ ਗੱਲ ਹੋਰ ਆ ਕਿਸਾਨ ਵੀਰੋ, ਮੱਕੀ ਦਾ ਵੀ ਕੋਈ ਦੋਸ਼ ਨਹੀਂ, ਆਪਣੇ ਕਿਸਾਨ ਵੀਰ ਧੱਕੇ ਹੀ ਇੰਨਾ ਕਰਦੇ ਨੇ। ਦੇਖੋ, ਜਿੰਨਾ ਟਾਈਮ ਮੱਕੀ ਆਪਣੀ 40-45 ਦਿਨ ਦੀ ਨਹੀਂ ਹੁੰਦੀ, ਆਪਾਂ ਮੱਕੀ ਨੂੰ ਕੱਲੇ ਕੱਲੇ ਕਿਆਰੇ ਨੂੰ ਪਾਣੀ ਲਾ ਸਕਦੇ ਹਾਂ। ਤਾਂ ਕਿਸਾਨ ਵੀਰ ਕੀ ਕਰਦੇ ਨੇ, ਪਹਿਲਾਂ ਪਾਣੀ ਦੇ ਕੇ ਬਾਅਦ ਚੋਂ ਪਾਣੀ ਖੁੱਲ੍ਹਾ ਛੱਡ ਦਿੰਦੇ ਨੇ। ਜਿਹੜਾ ਕਿਸਾਨ ਵੀਰੋ ਤੁਹਾਡਾ 2 ਘੰਟਿਆਂ ਦੇ ਵਿੱਚ ਕਿੱਲਾ ਭਰਨਾ, ਉਹ ਤੁਹਾਡਾ 3 ਤੋਂ 3.5 ਘੰਟਿਆਂ 'ਚ ਕਿੱਲਾ ਭਰੂਗਾ। ਇੰਨਾ ਜ਼ਿਆਦਾ ਉਹਨੇ ਮੰਨ ਕੇ ਆਪਣਾ ਮੱਕੀ ਦਾ ਪਾਣੀ ਦੀ ਬਰਬਾਦੀ ਹੋਣੀ ਆ ਉਹ ਚੀਜ਼ ਵਾਸਤੇ। ਇੱਕ ਬੇਜਾਈ ਪਾਣੀ ਦੇ ਦੇਣਾ, ਜਦੋਂ ਮੱਕੀ ਮੰਗਦੀ ਆ ਪਾਣੀ ਦਵੋ, ਮੱਕੀ ਨੂੰ ਪੈਰ ਹੀ ਨਹੀਂ ਮੱਕੀ ਦੇ ਖੁਸ਼ਕ ਹੋਣ ਦਿੰਦੇ। ਦੇਖੋ ਕਿਸਾਨ ਵੀਰੋ, ਮੈਂ ਤਾਂ ਵੀਡੀਓ ਪਾਈ ਹੈ ਇਹ ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਯਾਰ ਆਪਣੇ ਨਾਲ ਲਿੰਕ ਹੈਗੇ ਨੇ, ਫੋਨ ਵਗੈਰਾ ਕਰਦੇ ਰਹਿੰਦੇ ਨੇ। ਉਹ ਕਿਸਾਨ ਵੀਰ ਜਿਹੜੇ ਦੋ ਦੋ ਡੰਗਰਾਂ ਵਾਲੇ ਵੀ ਫੋਨ ਕਰ ਲੈਂਦੇ ਨੇ, ਆਪਾਂ ਉਹਨਾਂ ਨੂੰ ਬਿਲਕੁਲ ਨਾ ਕਰ ਦਿੰਦੇ ਹਾਂ ਫੋਨ ਦੇ ਉੱਪਰ ਵੀ ਵੀਰੇ ਤੁਸੀਂ ਰਿਸਕ ਨਾ ਲਵੋ। ਦੇਖੋ ਕਿਸਾਨ ਵੀਰੋ, ਆਲੂ ਵਾਲੇ ਵੀਰਾਂ ਦੀ ਇਹ ਇੱਕ ਫਸਲ ਤਾਂ ਬਣ ਗਈ ਕਿਉਂਕਿ ਉਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ ਹੁੰਦਾ ਆਲੂਆਂ 'ਚੋਂ ਅਤੇ ਕਣਕ 'ਚ, ਝੋਨੇ 'ਚੋਂ। ਝੋਨਾ ਵੀ ਉਹਨਾਂ ਦਾ ਘੱਟ ਝਾੜ ਰਹਿ ਜਾਂਦਾ, ਆਲੂਆਂ 'ਚ ਵੀ ਕਈ ਵਾਰ ਬਣ ਜਾਂਦਾ, ਕਈ ਵਾਰ ਨਹੀਂ ਬਣਦਾ। ਤਾਂ ਉਹਨਾਂ ਲਈ ਮੱਕੀ ਐਂ ਆ ਵੀ ਮੱਕੀ ਚੱਲ ਚਾਰ ਪੈਸੇ ਬਚਾ ਜਾਂਦੇ, ਠੇਕੇ ਠੂਕੇ ਵਾਲੇ ਵਾਹਣ ਹੁੰਦੇ ਨੇ। ਪਰ ਜੇ ਆਪਾਂ ਕਣਕ ਵਾਲੇ ਵਾਹਣਾਂ 'ਚ ਇਹ 'ਚੋਂ ਪ੍ਰੋਫਿਟ ਕੱਢਣ ਲੱਗੀਏ ਤਾਂ ਇਹ 'ਚੋਂ ਕੁਛ ਵੀ ਨਹੀਂ ਬਚਦਾ ਵੀਰੇ, ਸਿਰਫ ਇੱਕ ਭੇਡ ਚਾਲ ਆ ਆਪਣਾ। ਕਈ ਵਾਰ ਇਹੋ ਜਿਹਾ ਕੰਮ ਹੁੰਦਾ ਗਾ, ਵੱਢਣ ਵੇਲੇ ਇੰਨਾ ਮੀਂਹ ਪੈ ਜਾਂਦਾ, ਖਰਾਬ ਹੀ ਹੋ ਜਾਂਦੀ ਹੈ ਮੱਕੀ, ਉਹਦਾ ਕੀ ਫਾਇਦਾ? ਤਾਂ ਕਿਸਾਨ ਵੀਰੋ, ਇਹ ਗੱਲਾਂ ਨੂੰ ਗੁਰੇਜ਼ ਕਰੋ। ਮੱਕੀ ਜਿਹੜੇ ਕਿਸਾਨ ਵੀਰਾਂ ਕੋਲ ਵੱਧ ਡੰਗਰ ਨੇ, ਵੱਧ ਮੱਕੀ ਲਾਉਂਦੇ ਨੇ, ਉਹਨਾਂ ਦਾ ਗੱਲ ਲਹਿਦਾ, ਛੋਟੇ ਇਹ 'ਚ ਕੰਮਾਂ 'ਚ ਨਾ ਪਇਓ, ਭੇਡ ਚਾਲ ਨਾ ਅਪਣਾਓ ਇੰਨੀ। ਤੇ ਕਿਸਾਨ ਵੀਰੋ, ਉਮੀਦ ਆ ਤੁਹਾਨੂੰ ਆਪਣੀ ਇਹ ਸਾਰੀ ਜਾਣਕਾਰੀ, ਸਾਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਸਾਨ ਵੀਰੋ ਵੀ ਕਿਹੜਾ ਕਿਹੜੇ ਵੀਰ ਮੱਕੀ ਲਾਉਂਦੇ ਨੇ ਤੇ ਕਿੰਨਾ ਕੁ ਉਹਨਾਂ ਦਾ ਖਰਚਾ ਆ ਜਾਂਦਾ ਗਾ, ਤਾਂ ਜੋ ਕਿਸਾਨਾਂ ਨੂੰ ਯਕੀਨ ਆ ਜਾਵੇ ਵੀ ਇਹ 'ਤੇ ਖਰਚਾ ਆਉਂਦਾ ਜਾਂ ਨਹੀਂ ਆਉਂਦਾ। ਉਮੀਦ ਆ ਕਿਸਾਨ ਵੀਰੋ ਸਾਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਮੱਕੀ ਦੇ ਰਿਲੇਟਡ ਜਾਂ ਹੋਰ ਫਸਲਾਂ ਦੇ ਰਿਲੇਟਡ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ।